ਬੰਤਾ ਸਿੰਘ ਜੀ। ਬਈ ਪੰਡਤ ਜੀ ਜਾਇਓ, ਉੱਧਰ ਜਾਇਓ ਜੀ। ਪੰਡਤ ਜੱਬੋ ਮਾਜਰਾ ਉਧਰ ਡੱਬੇ ਚਲੇ ਜਾਵੇ। ਪੰਡਤ ਜੱਬੋ ਮਾਜਰਾ, ਮੈਂ ਬੇਨਤੀ ਕਰਦਾ। ਆ ਗਈ ਬਾਈ। ਅਸੀਂ ਸਰਦਾਰ ਨਰੰਗ ਸਿੰਘ ਜੀ ਮੀਮਸਾ, ਭੋਲਾ ਸਿੰਘ ਜੀ ਮੀਮਸਾ, ਸਰਦਾਰ ਸਾਧੂ ਸਿੰਘ ਜੀ ਸ਼ੇਰਪੁਰ ਸੋਢੀਆਂ, ਬਾਕੀਆਂ ਦੇ ਇਲਾਕੇ ਦੇ ਨਾਮੀ ਬੋਲ ਭੱਜੇ ਆ ਜਿਨ੍ਹਾਂ ਦੀ ਮੈਂ ਗੱਲ ਕਰਦਾ। ਹੱਪ 24 ਸੈਕਿੰਡ 91 ਪੁਆਇੰਟ ਵੀ, 24 91। ਇਹ ਕਾਲਾ ਨਿਜ਼ਾਮਪੁਰ ਵੀ, ਜੱਗੀ ਜੰਡਾਲੀ, ਕਾਲਾ ਨਿਜ਼ਾਮਪੁਰ। ਬਿੰਦਰ ਸੇਖੇ ਵਾਲਾ ਕਰ ਗਿਆ ਗੜਵਾਨੀ, ਸਮਾਂ ਲਾਇਆ 24 ਸੈਕਿੰਡ 91 ਪੁਆਇੰਟ। ਜੋੜੋ ਜੋੜੋ ਬਾਈ ਜੀ, ਜੋੜੋ ਅਗਲੀ ਜੋੜੀ। ਖੇਡਾਂ ਪਿੰਡ ਮੀਮਸੇ ਦੀਆਂ। ਮੈਂ ਕਿਹਾ ਉਹਦੀ ਆਪਾਂ ਸਹੁੰ ਨਹੀਂ ਖਾਂਦੇ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਆ ਗਈ ਬਾਈ ਮਿੱਤਰਾਂ ਦੋਸਤਾਂ ਦਾ।
ਅਜੈਬ ਸਿੰਘ ਸਾਹਿਬ ਜੀ। ਹੈਂ? ਅਰਸ਼ ਪਹੁੰਚੇ ਜੀ ਮਾੜਾ ਜਿਹਾ ਉਧਰ।
ਹੱਪ 24 ਸੈਕਿੰਡ 91 ਪੁਆਇੰਟ। ਇਹ ਵੱਜ ਗਿਆ ਵੀ ਮਿੰਟੂ ਸਬਾਜਪੁਰਾ, 24 ਸੈਕਿੰਡ 91 ਪੁਆਇੰਟ ਵੀ। ਜੋੜੋ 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 ਬਾਈ ਜੀ। ਆ ਗਈ ਬਾਈ। ਮੇਰਾ ਵੀਰ ਹੋ ਜਿਓ ਪਿੱਛੇ ਨੂੰ, ਪੱਪੂ ਜੀ ਹੋ ਜਿਓ। ਇਹ ਕਿਹੜੇ ਕਿਹੜੇ ਭੱਜੇ? ਹੱਪ 24 ਸੈਕਿੰਡ 91 ਪੁਆਇੰਟ। ਦਿਖਾ ਦੇ ਵੀ ਕਰੀ।
ਬੋਲੋ ਨਾ ਹੁਣ। ਬਿੰਦਰ ਸੇਖਾ, ਮਿੰਟੂ ਵਿਲਗਾ, ਜੱਸਾ ਵਿਲਗਾ, ਸੀਤਾ ਰਾਜਗੜ੍ਹ। 24 ਸੈਕਿੰਡ 91 ਪੁਆਇੰਟ। ਹੁਣ ਕਿੱਥੇ ਪਹੁੰਚ ਗਏ? ਇੱਕ ਗੱਡੀ ਹੋਰ ਬਾਹਰ ਨਿਕਲ ਗਈ। ਹੁਣ ਕਿੱਥੇ ਕੁ ਰਹਿ ਗਏ ਹੁਣ? ਲਓ ਤਰੋਂ ਉਧਰ ਯਾਦੀ ਸਰਪੰਚ ਵਜ਼ੀਰਾਬਾਦ, ਕਮਲ ਹਮਾਜੂਪੁਰ ਕੈਨੇਡਾ, ਤਾਰੀ ਲੀਲਾ ਆ ਗਈ ਭਾਈ। ਧੁਰੋਂ ਉਧਰ ਕਮਲ ਹਮਾਜੂਪੁਰ, ਯਾਦੀ ਸਰਪੰਚ ਵਜ਼ੀਰਾਬਾਦ, ਤਾਰੀ ਲੀਲਾ, ਬਿੰਦਰ ਸੇਖਾ, ਬਿੱਲੂ ਕਲੋਟੀ। ਅੱਬਾ 24 ਸੈਕਿੰਡ 87 ਪੁਆਇੰਟ।
ਬਲਕਾਰ ਸਿੰਘ ਕੁਹਾੜਾ ਜੀ।
24 87 ਬਲਕਾਰ ਸਿੰਘ ਪਿੰਡ ਕੁਹਾੜਾ, ਜੱਸੂ ਕੁਹਾੜਾ, ਰਿੰਕੂ ਗਡਾਰੀ, ਕਰਨ ਗਡਾਰੀ, ਇਹ ਖਾੜਕੂ ਗਰੁੱਪ। 24 ਸੈਕਿੰਡ 87 ਪੁਆਇੰਟ ਬਈ। ਅਗਲੀ ਗੱਡੀ ਤਿਆਰ ਹੈ ਜੀ। ਹੋ ਜਾ, ਹੋ ਜਾ, ਹੋ ਜਾ, ਬਾਹਰਲੇ ਪਾਸੇ ਨੂੰ ਹੋ ਜਾਓ। ਹਾਂ, ਦੱਸ ਦੋ, ਦੱਸ ਦੋ ਮੇਰਾ ਵੀਰ। ਉਹ ਹਰਦੀਪ ਸਿੰਘ ਜੀ ਦੀਪਾ। ਉੱਚੀ ਬੋਲੋ। ਆ ਗਈ ਬਾਈ। ਉੱਚੀ ਬੋਲਿਓ, ਉੱਚੀ।
ਗੁੰਨੇ ਦਾ ਜੀ, ਗੁੰਨਾ ਢੰਡਾਰੀ, ਸਤਵਿੰਦਰ ਜੈਨਪੁਰ।
ਅੱਬਾ 24 ਸੈਕਿੰਡ 78 ਪੁਆਇੰਟ ਦਾ ਸਮਾਂ ਜੀ। ਦੇਖ ਘੜੀ ਵੀ। 24 ਸੈਕਿੰਡ 78 ਪੁਆਇੰਟ ਬਈ। ਇਹ ਦੋ ਬਲਦ ਵੀ। ਪਰਲਾ ਸਤਵਿੰਦਰ ਉਹਦਾ ਭੱਜਿਆ ਵੀ। ਇਹ ਸਤਵਿੰਦਰ ਸਿੰਘ ਜੈਨਪੁਰ, ਗੁੰਨਾ ਢੰਡਾਰੀ, ਲਾਭ ਸਿੰਘ ਢੰਡਾਰੀ, ਉਹਨਾਂ ਦੇ ਭੱਜੇ ਜੀ। 24 ਸੈਕਿੰਡ 78 ਪੁਆਇੰਟ ਦਾ ਸਮਾਂ ਲਾਇਆ ਜੀ। ਜੋੜੋ ਵੀ ਜੋੜੋ ਅਗਲੀ ਗੱਡੀ ਵੀ। ਆ ਗਈ ਬਾਈ। Hello, hello.
ਅੱਪਾ 24 ਸੈਕਿੰਡ 63 ਪੁਆਇੰਟ ਬਈ।
ਗੋਲਾ ਮੋਤਮਗੜ੍ਹ ਜੀ।
ਇਹ ਗੋਲਾ ਮੋਹਕਮਗੜ੍ਹ ਦੁਆਬਾ
ਅਮਨਵੀਰ ਮੋਤਮਗੜ੍ਹ।
24.63 ਦਾ ਸਮਾਂ ਕਰ ਗਏ। ਅਮਨਵੀਰ ਮੋਹਕਮਗੜ੍ਹ, ਗੋਪੀ ਰਸ਼ੀਨ 24 ਸੈਕਿੰਡ 63 ਪੁਆਇੰਟ ਬਈ।
ਗੋਪੀ ਰਸੀਨ।
ਅਗਲੀ ਗੱਡੀ ਆ ਗਈ ਬਾਈ। 24 ਸੈਕਿੰਡ 60 ਪੁਆਇੰਟ। ਆ ਦੇਖਦਾ ਘੜੀ, 24 ਸੈਕਿੰਡ ਤੇ 60 ਪੁਆਇੰਟ। ਇਹ ਗੋਲਾ ਮੋਹਕਮਗੜ੍ਹ ਦੁਆਬਾ, ਅਮਰਵੀਰ ਮੋਹਕਮਗੜ੍ਹ, ਇਹ ਦੋਏ ਇਕੱਠੇ ਇਹਨਾਂ ਦੇ ਹੀ ਭੱਜੇ ਆ ਹੈ। ਆ ਵਾਹ ਵਾਹ, ਕੁੰਭੜਾਲ ਤੇ ਹਾਕਮ ਸਿੰਘ ਪਿੰਡ ਸੱਦੋਵਾਲ। ਆਜੋ ਆਜੋ ਆਜੋ, ਇੱਧਰ ਆਜੋ ਬਾਪੂ ਜੀ। ਇਹ ਬਜ਼ੁਰਗ ਸਾਡੇ ਮੇਲਿਆਂ ਦੀ ਸ਼ਾਨ ਹੈ। ਆਜੋ ਭਾਈ। ਹੱਪਾ ਲਓ ਜੀ, ਸੁਣੋ ਸਮਾਂ ਗੱਡੀ ਦਾ ਗੌਰ ਨਾਲ। ਨੀਲੀ ਛੱਤ ਵਾਲੇ ਦਾ ਇਹ ਹੱਥ ਸਿਰ ਤੇ ਫਿਰਦਾ ਟਿਕਾਣੇ ਮੁੰਡਾ ਗੱਲ ਲਾਉਣ ਨੂੰ। ਟਾਈਮ ਹੈ ਗੱਡੀ ਦਾ, ਦੇਖੀ ਵੀ ਫਰਕ ਤਾਂ ਨਹੀਂ। 24 ਸੈਕਿੰਡ 53 ਪੁਆਇੰਟ ਦਾ ਸਮਾਂ ਜੀ। ਮਾਰੋ ਕੱਢ ਕੇ ਤਾੜੀ ਇੱਕ ਵਾਰੀ। 24 ਸੈਕਿੰਡ 53 ਪੁਆਇੰਟ ਦਾ ਸਮਾਂ ਲੱਗ ਗਿਆ ਖਾਲਸਾ ਜੀ। ਇਹ ਸ਼ਮਸ਼ੇਰ ਸਿੰਘ ਮੀਮਸਾ। ਖਾਲਸਾ ਜੀ, ਦੇਖ ਕੇ ਹੀ ਲਿਖ ਲਿਓ ਘੜੀ ਪਰਤੇ।
ਰਾਜੂ ਗੁਜਰਾਲ।
ਸ਼ਮਸ਼ੇਰ ਸਿੰਘ ਮੀਮਸਾ, ਰਾਜੂ ਗੁੱਜਰਵਾਲ, ਗੋਲੂ ਲਾਂਗਾ, ਲਾਡੀ ਮੀਮਸਾ, ਲਵਲੀ ਮੀਮਸਾ, ਇਹ ਬਿੱਟੂ ਧੋਰੀ, ਖਾਲਸਾ ਜੀ ਲਾਈਵ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ। ਹੁਣ ਘਰ ਸਮਾਂ 24 ਸੈਕਿੰਡ 53 ਪੁਆਇੰਟ ਦਾ ਹੋ ਗਿਆ ਜੀ। 24 ਸੈਕਿੰਡ 53 ਪੁਆਇੰਟ। ਸ਼ਮਸ਼ੇਰ ਸਿੰਘ ਮੀਮਸਾ, ਸਰਦਾਰ ਨਿਰਮਲ ਸਿੰਘ ਜੀ ਗੁੱਜਰਵਾਲ, ਰਾਜੂ ਗੁੱਜਰਵਾਲ, ਦਵਿੰਦਰ ਸਿੰਘ ਜੀ ਗੁੱਜਰਵਾਲ, ਬਾਈ ਕਾਕਾ ਸਿੰਘ ਜੀ ਸਿਕੰਦਰਪੁਰ। ਧੰਨਵਾਦ ਸਾਰੇ ਭਰਾਵਾਂ ਦਾ। ਆ ਗਈ ਭਾਈ।
ਦਲਜੀਤ ਬਸੌੜ ਜੀ।
ਅੱਪਾ ਲਓ ਜੀ, ਤੇ ਘੜੀਆਂ ਤੋਂ ਇਹ ਠੀਕ ਹੈ, ਫਰਕ ਤਾਂ ਨਹੀਂ ਕੋਈ। ਉੱਡਦੀ ਧੂੜ ਦਿਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ। ਟਾਈਮ ਹੈ ਗੱਡੀ ਦਾ ਪੂਰੇ 24 ਸੈਕਿੰਡ ਦਾ। ਮਾਰੋ ਗੱਡ ਕੇ ਤਾੜੀ ਇੱਕ ਵਾਰੀ। ਪੂਰੇ 24 ਸੈਕਿੰਡ ਦਾ ਸਮਾਂ ਜੀ। ਇਹ 24 ਲੱਖ ਵਾਲਾ ਵੱਜ ਗਿਆ ਦਲਜੀਤ ਪਸੌੜ, ਸੀਪਾ ਮੀਮਸਾ, ਹਰਵਿੰਦਰ ਸਮਾਣਾ, ਅਵਤਾਰ ਸਿੰਘ ਤਾਰਾ ਦੌਧਰ, ਤੇਜਾ ਸਿੰਘ ਪਸੌੜ, ਉਹਨਾਂ ਦੇ ਭੱਜੇ ਪੂਰੇ 24 ਸੈਕਿੰਡ ਰੱਖਦਾ। ਲਾਗੇ ਸਮੇਂ ਨੂੰ ਕਿੱਥੇ ਦੇਖੋਗਾ ਉਹਦੇ ਜਾ ਨੇ ਵੇ। ਦਰਸ਼ਕ ਵੀਰ ਸਾਡੇ ਦੇਖੋ ਆ ਛੱਛ ਕਰਕੇ ਉੱਠ ਖੜੇ ਜਦੋਂ ਬਲਦ ਭੱਜ ਕੇ ਆਏ ਆ। ਸੋਨੀ ਸਮਾਣਾ, ਬੱਗਾ ਸਮਾਣਾ।